ਸਤਿ ਸ੍ਰੀ ਅਕਾਲ। ਕਰ ਸ਼ੁਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਮੈਂ ਉਰੇ ਪ੍ਰੀਤਮ ਫਿਟ ਅਕੈਡਮੀ ਜੁਆਇਨ ਕਰੀ ਸੀ। ਉਸ ਤੋਂ ਪਹਿਲਾਂ ਮਤਲਬ ਮੇਰਾ ਉੱਠਣ ਦਾ ਟਾਈਮਿੰਗ ਵੀ 8 ਤੋਂ 9 ਸੀਗਾ ਤੇ ਉਰੇ ਆ ਕੇ ਮੈਂ ਪੂਰੇ 4 ਵਜੇ ਉੱਠ ਕੇ ਹੈ ਨਾ ਤਿਆਰ ਹੋ ਜਾਂਦੀ ਹੈ, ਗਰਾਊਂਡ ਆਉਂਦੀ ਹੈ। ਤੇ ਪਹਿਲਾਂ ਮੇਰੀ ਟਾਈਮਿੰਗ ਬੜੀ ਖਰਾਬ ਸੀ, 4 ਮਿੰਟ ਦਾ ਕਿਹਾ ਮੈਂ ਮਤਲਬ 10 ਕੁ ਮਿੰਟ ਇੰਨੇ ਕੁ ਲੈ ਲੈਂਦੀ, ਰੁਕ ਰੁਕ ਕੇ ਜਾਣਾ। ਬਟ ਸਰ ਨੇ ਇੰਨਾ ਕੁ ਸੁਧਾਰਿਆ, ਸਾਡੀ ਡਾਈਟ ਸਟਰੋਂਗ ਕਰੀ, ਕੀ ਕੀ ਖਾਣਾ, ਕੀ ਕੀ ਨਹੀਂ ਖਾਣਾ, ਮਤਲਬ ਇੱਕ ਚੰਗੇ ਰਸਤੇ ਪਾਇਆ, ਸਾਡੀ ਡ੍ਰੀਮ ਵੱਲ ਲੈ ਕੇ ਗਏ। ਸਾਨੂੰ ਆਪਣਾ ਡ੍ਰੀਮ ਤਾਂ ਪਤਾ ਸੀਗਾ, ਬਟ ਇੱਕ ਹੁੰਦਾ ਨਾ ਵੀ ਸਾਨੂੰ ਰਸਤਾ ਨਹੀਂ ਪਤਾ ਹੁੰਦਾ ਆਪਾਂ ਕਿਹੜੀ ਸਾਈਡ ਜਾਣਾ, ਕਿੱਦਾਂ ਜਾਣਾ ਹੈ ਨਾ। ਤੇ ਸਰ ਨੇ ਦੱਸਿਆ ਤੇ ਉਹਦੇ ਵਿੱਚ ਜਿੰਨੀਆਂ ਵੀ ਪ੍ਰੋਬਲਮਸ ਆਉਂਦੀਆਂ ਸਰ ਨੇ ਉਹ ਵੀ ਸਾਨੂੰ ਮਤਲਬ ਹੈਲਪ ਕਰੀ ਉਹਨਾਂ ਬਾਰੇ, ਹੈ ਨਾ।
ਕੋਈ ਗੱਲ ਨਹੀਂ।
ਤੇ ਫਿਰ
ਹਾਂ ਹਾਂ,
ਮਤਲਬ ਹੁੰਦਾ ਨਾ ਇੱਕ ਫਿਰ ਮਤਲਬ ਕਿ ਉਰੇ ਆ ਕੇ ਸਿਰਫ ਸਾਨੂੰ ਇੱਕ ਫਿਜ਼ੀਕਲ ਸਟਰੋਂਗ ਨਹੀਂ ਬਣਾਇਆ ਗਿਆ, ਸਾਡੇ ਮਾਈਂਡ ਨੂੰ ਇੰਨਾ ਕੁ ਸਟਰੋਂਗ ਬਣਾਇਆ ਗਿਆ ਕਿ ਅਸੀਂ ਕਿਸੇ ਤੋਂ ਵੀ ਘੱਟ ਨਹੀਂ ਹੈਗੇ, ਹੈ ਨਾ।
ਗੁੱਡ,
ਤੁਸੀਂ ਕਰ ਸਕਦੇ ਹੋ। ਆਪਣੇ ਅੰਦਰ ਜਦੋਂ ਆਪਾਂ ਨੱਠਣਾ ਤਾਂ ਸਾਡੇ ਮਾਈਂਡ ਵਿੱਚ ਕੀ ਕੀ ਗੱਲਾਂ ਹੋਣੀਆਂ ਚਾਹੀਦੀਆਂ, ਫਾਲਤੂ ਚੀਜ਼ਾਂ ਨੂੰ ਬਿਲਕੁਲ ਸਾਈਡ 'ਤੇ ਕਰਵਾਇਆ ਗਿਆ। ਤੇ ਸਰ ਦਾ ਮੈਂ ਬਹੁਤ thank you ਕਰਦੀ ਹਾਂ, sir thank you so much. ਤੇ ਅੱਜ ਮੈਂ 1600 ਮੀਟਰ ਰੇਸ ਲਾਈ ਹੈ, ਮੇਰੇ ਲਈ ਬਹੁਤ ਵੱਡੀ ਗੱਲ ਹੈ ਕਿ ਮੈਂ 7:55 ਦੇ ਵਿੱਚ ਆਪਣੀ ਟਾਈਮਿੰਗ ਕੰਪਲੀਟ ਕਰੀ ਹੈ।
ਬਿਊਟੀਫੁਲ, ਬਹੁਤ ਵਧੀਆ।
Thank you sir.
ਆ ਜਾਓ ਨੈਕਸਟ ਬੱਚੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਪ੍ਰਿਆ ਹੈ ਤੇ ਮੇਰੀ ਅੱਜ ਦੀ ਟਾਈਮਿੰਗ 3:54 ਆਈ ਹੈ ਤੇ ਮੇਰੀ ਪਹਿਲੇ ਕਦੇ ਇੰਨੀ ਟਾਈਮਿੰਗ ਨਹੀਂ ਸੀ ਆਈ। ਮੈਂ ਲਾਸਟ ਈਅਰ ਟਰਾਈ ਕੀਤਾ ਸੀਗਾ, ਬਟ ਨਹੀਂ ਹੋ ਪਾਇਆ ਸੀਗਾ ਤੇ ਮੈਂ ਇਸ ਵਾਰੀ ਪ੍ਰੀਤਮ ਸਰ ਕੋਲ ਆਈ ਹਾਂ। ਮੇਰਾ ਡ੍ਰੀਮ ਸੀਗਾ ਪ੍ਰੀਤਮ ਸਰ ਕੋਲ ਆਉਣ ਦਾ ਤੇ ਇਸ ਵਾਰੀ ਪੂਰਾ ਹੋ ਗਿਆ ਤੇ ਹੁਣ ਮੈਨੂੰ ਇਹ ਵੀ ਯਕੀਨ ਹੈ ਕਿ ਮੇਰਾ ਇਸ ਵਾਰ ਟਰਾਇਲ ਵੀ ਕਲੀਅਰ ਹੋ ਜਾਏਗਾ। ਸਰ ਸਾਨੂੰ ਬਹੁਤ ਹੀ ਜ਼ਿਆਦਾ ਮੋਟੀਵੇਟ ਕਰਦੇ ਨੇ, ਸਾਨੂੰ ਮੈਂਟਲੀ ਸਟਰੋਂਗ ਕਰਦੇ ਆ ਕਿ ਤੁਸੀਂ ਕਿਵੇਂ ਇੱਕ ਦੂਸਰੇ ਤੋਂ ਅੱਗੇ ਲੰਘਣਾ ਹੈ। ਤਾਂ ਸਰ ਦਾ ਬਹੁਤ ਬਹੁਤ thank you, thank you sir.
ਵੀਰੇ ਏਦਾਂ ਕਹਿਣਾ ਜੀ,
ਗੁੱਡ ਮਾਰਨਿੰਗ ਗਾਇਸ। ਮੈਂ ਅੱਜ ਤੋਂ 2 ਤੋਂ 3 ਦਿਨ ਪਹਿਲਾਂ ਪ੍ਰੀਤਮ ਫਿਟ ਅਕੈਡਮੀ ਜੁਆਇਨ ਕੀਤੀ ਸੀ। ਇਸ ਤੋਂ ਪਹਿਲਾਂ ਮੈਂ ਆਪਣੇ ਆਪ ਤੋਂ ਸੈਲਫ ਪ੍ਰੈਕਟਿਸ ਕਰਦੀ ਸੀ। ਉਸ ਟਾਈਮ ਮੇਰੇ ਤੋਂ ਮੇਰੀ ਰਨਿੰਗ ਟਾਈਮ ਵੀ 5 ਮਿੰਟ ਤੋਂ ਜ਼ਿਆਦਾ ਲੱਗਦੀ ਸੀਗੀ, ਬਟ 2 ਤੋਂ 3 ਦਿਨ ਦੇ ਅੰਦਰ ਮੇਰੀ ਰਨਿੰਗ ਟਾਈਮ ਇੰਨੀ ਜ਼ਿਆਦਾ ਇੰਪਰੂਵਮੈਂਟ ਹੋਈ ਹੈ ਕਿ ਅੱਜ ਮੈਂ 4 ਮਿੰਟ 16 ਸੈਕਿੰਡ ਦੇ ਵਿੱਚ ਆਪਣੀ ਰਨਿੰਗ ਕੰਪਲੀਟ ਕੀਤੀ ਹੈ। Thank you sir.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਰਮਜੀਤ ਕੌਰ ਹੈ।
ਉੱਚੀ ਬੋਲੋ ਥੋੜਾ ਜਿਹਾ।
ਮੇਰੇ ਅੱਜ ਮੈਨੂੰ ਇੱਥੇ ਆਏ ਨੂੰ ਹਫ਼ਤੇ ਹੋਏ ਨੇ ਤੇ ਮੇਰੇ ਅੱਜ ਦੀ ਟਾਈਮਿੰਗ ਸਾਢੇ ਤੇ ਮੈਂ ਅੱਗੇ ਤੋਂ ਹੋਰ ਵਧੀਆ ਕਰਨ ਦੀ ਉਮੀਦ ਰੱਖਦੀ।
ਗੁੱਡ, ਪਹਿਲੇ ਨੰਬਰ ਤੇ ਆਈ ਆ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਾਜਵਿੰਦਰ ਹੈ ਤੇ ਮੇਰੀ ਟਾਈਮਿੰਗ ਆਈ ਹੈ 3:05। ਤੇ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੂੰਗੀ ਕਿ ਇੱਥੇ ਆ ਕੇ ਜਿਹੜਾ ਵਰਕਆਊਟ ਹੈ ਪ੍ਰੋਪਰ ਹੁੰਦਾ। ਆਪਾਂ ਘਰੇ ਜਿੰਨੀ ਮਰਜ਼ੀ ਮਿਹਨਤ ਕਰ ਲਈ। ਪਹਿਲਾਂ ਮੈਂ ਜਿਹੜਾ ਟਰਾਇਲ ਸੀਗਾ, ਪਿਛਲੀ ਵਾਰ ਵੀ ਮੇਰਾ ਪੇਪਰ ਕਲੀਅਰ ਹੋਇਆ ਸੀ, ਉਦੋਂ ਮੈਂ ਟਰਾਇਲ ਦੀ ਤਿਆਰੀ ਜਿਹੜੀ ਆਪਣੇ ਘਰੇ ਹੀ ਕੀਤੀ ਸੀ ਪਿੰਡ ਦੇ ਗਰਾਊਂਡ 'ਚ। ਪਰ ਜਿਹੜਾ ਮੈਨੂੰ ਫਰਕ ਇੱਥੇ ਆ ਕੇ ਨਜ਼ਰ ਆਇਆਗਾ, ਉਹੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਵੀ ਜੇ ਤੁਸੀਂ ਇੱਥੇ ਆਓਗੇ ਤਾਂ ਤੁਹਾਨੂੰ ਕੀ ਹੈ ਜਿਹੜਾ ਵਧੀਆ ਤੋਂ ਵਧੀਆ ਵਰਕਆਊਟ ਤੇ ਬਾਕੀ ਜਿਹੜੀ ਡਾਈਟ ਹੈਗੀ ਉਸ ਬਾਰੇ ਪੂਰਾ ਤੁਹਾਡਾ ਧਿਆਨ ਰੱਖਿਆ ਜਾਂਦਾ ਤੇ ਜਿਹੜਾ ਤੁਹਾਡੀ ਬਾਡੀ ਦੇ ਅਕੋਰਡਿੰਗ ਹੀ ਤੁਹਾਨੂੰ ਕੀ ਐਕਸਰਸਾਈਜ਼ ਕਰਵਾਈਆਂ ਜਾਂਦੀਆਂ। ਤੁਹਾਡਾ weight ਜ਼ਿਆਦਾ ਹੈ ਤਾਂ ਉਸ ਦੇ ਅਕੋਰਡਿੰਗ ਹੀ ਤੁਹਾਨੂੰ ਕੀ ਹੈ ਐਕਸਰਸਾਈਜ਼ ਕਰਨ ਨੂੰ ਮਿਲਣੀ ਹੈ। ਬਾਕੀ ਸਾਰਾ ਜਿਹੜੇ ਉਹ ਸਾਰਿਆਂ ਦਾ ਪ੍ਰੋਪਰ ਧਿਆਨ ਰੱਖਦੇ ਆ ਤੇ ਵਧੀਆ ਵਰਕਆਊਟ ਹੁੰਦਾ। ਧੰਨਵਾਦ।
ਠੀਕ ਹੈ।
Good morning everyone. ਮੈਂ ਪਹਿਲਾਂ ਮਤਲਬ ਬਹੁਤ ਜ਼ਿਆਦਾ ਲੇਟ ਉੱਠਦੀ ਸੀ। ਮੇਰੀ ਪ੍ਰੀਤਮ ਫਿਟ ਆਰਮੀ ਦੇ ਵਿੱਚ ਆ ਕੇ ਬਹੁਤ ਜ਼ਿਆਦਾ ਇੰਪਰੂਵਮੈਂਟ ਹੋਈ ਆ। ਮੈਂ ਮਤਲਬ ਕਦੇ ਸੋਚਿਆ ਵੀ ਨਹੀਂ ਸੀ ਕਿ ਮੇਰੇ ਮਤਲਬ ਟਾਈਮਿੰਗ ਦੇ ਵਿੱਚ ਵਿੱਚ ਔਖੀ ਹੋ ਜੂਗੀ। ਮੇਰੀ ਰਨਿੰਗ ਮੇਰੀ 3:54 ਦੇ ਵਿੱਚ ਕੰਪਲੀਟ ਹੋ ਗਈ। ਅਗਰ ਤੁਸੀਂ ਆਪਣੇ ਆਪ ਦੇ ਵਿੱਚ ਇੰਪਰੂਵਮੈਂਟ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਵਿਜ਼ਿਟ ਕਰਿਓ ਪ੍ਰੀਤਮ ਫਿਟ ਆਰਮੀ।
Thank you. ਹਾਂਜੀ।
ਮੇਰਾ ਨਾਂ ਹਲਕਾ ਹੈ ਜੀ।
ਹਲਕੇ।
ਮੇਰੀ ਪਹਿਲਾ ਟਾਈਮਿੰਗ 3:33 ਆਈ ਸੀ ਪਹਿਲੇ ਟਾਈਮ 'ਚ, ਹੁਣ ਮੇਰੀ 3:24 ਆਈ ਹੈ ਤੇ ਸਰ ਦੀ ਬਦੌਲਤ ਹੀ ਇਹ ਇੰਨੀ ਮਿਹਨਤ ਕਰਵਾਈ ਹੈ ਨਾ ਵੀ ਉਹਨਾਂ ਰੋਡ ਰਨਿੰਗ ਕਰਵਾਈ ਸਾਨੂੰ ਬਾਰਿਸ਼ ਹੁੰਦਿਆਂ ਹੋਏ ਵੀ ਸਾਡੀ ਮਤਲਬ ਪ੍ਰੈਕਟਿਸ ਰੁਕਣ ਨਹੀਂ ਦਿੱਤੀ ਸਰ ਦੇ ਬਦੌਲਤ। ਤੋ ਸਾਡਾ ਮਤਲਬ ਸਾਨੂੰ thank you ਕਰਨਾ ਚਾਹੀਦਾ ਵੀ ਸਰ ਦੇ ਕਾਰਨ ਹੀ ਅਸੀਂ ਮਤਲਬ ਟ੍ਰਾਇਲ ਪਾਸ ਕਰ ਪਾਏ ਹਾਂ। ਤੋ ਆਜੋ, ਤੁਸੀਂ ਵਿਜ਼ਿਟ ਕਰ ਸਕਦੇ ਹੋ, ਇੱਥੇ ਆ ਕੇ ਰਹਿ ਸਕਦੇ ਹੋ, ਪ੍ਰੈਕਟਿਸ ਕਰ ਸਕਦੇ ਹੋ, ਪ੍ਰੀਤਮ ਫਿਟ ਅਕੈਡਮੀ।
ਠੀਕ ਹੈ, ਉੱਚੀ ਬੋਲੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਮਨ ਹੈ ਤੇ ਮੈਂ ਪਿਛਲੀ ਵਾਰ ਵੀ ਲੌਂਗ ਜੰਪ ਤਿਆਰੀ ਕਰ ਰਹੀ ਸੀ ਟ੍ਰਾਇਲ ਦੀ ਤੇ ਲੌਂਗ ਜੰਪ 'ਚ ਆਇਆ ਸੀ ਤੇ ਇਸ ਵਾਰ ਵੀ ਕਰ ਰਹੀ ਹਾਂ ਤੇ ਇੱਥੇ ਆ ਕੇ ਮੈਨੂੰ ਬਹੁਤ ਵਧੀਆ ਲੱਗਾ। ਮਤਲਬ ਮੇਰਾ ਬਹੁਤ ਅੱਗੇ ਨਾਲੋਂ ਫਰਕ ਪਿਆ। ਮੇਰੀ ਰਨਿੰਗ ਪਹਿਲਾਂ ਮਤਲਬ 4 ਮਿੰਟ 'ਚ ਹੋ ਜਾਂਦੀ ਸੀ, ਹੁਣ 3 'ਤੇ ਹੋਣ ਲੱਗ ਗਈ ਹੈ ਤੇ ਸਰ ਬਹੁਤ ਵਧੀਆ ਕਰਾ ਰਹੇ ਆ, ਗਾਈਡ ਵੀ ਬਹੁਤ ਕਰਦੇ ਆ ਤੇ thank you so much. ਮੈਂ ਅੱਜ ਪਹਿਲੀ ਵਾਰੀ 800 ਮੀਟਰ ਦੀ ਟ੍ਰਾਇਲ ਕਰਿਆ ਵਾ। ਮੇਰੀ ਪਹਿਲੀ ਭਰਤੀ ਹੈ ਇਸ ਵਾਰ।
ਉੱਚੀ ਬੋਲੋ ਥੋੜਾ ਜਿਹਾ, ਪਤਾ ਨਹੀਂ ਲੱਗ ਰਿਹਾ ਉਧਰ ਵੀਡੀਓ 'ਚ।
ਮੇਰਾ ਟਾਈਮਿੰਗ 3:45 ਹੈ। ਮੈਨੂੰ ਰਾਤ ਬਹੁਤ ਡਰ ਲੱਗ ਰਿਹਾ ਸੀ ਵੀ ਮੇਰਾ ਪਤਾ ਨਹੀਂ ਹੋਊਗਾ ਕਿ ਨਹੀਂ। ਮੈਨੂੰ ਬਹੁਤ ਨਰਵਸ ਸੀ। ਮੈਂ ਸਵੇਰੇ ਸਵੇਰੇ ਕਰਨ ਤੋਂ ਪਹਿਲਾਂ ਵੀ ਬਹੁਤ ਨਰਵਸ ਸੀ, ਪਰ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ 3:45 ਦਾ ਆਪਣਾ ਟਾਈਮ ਪੂਰਾ ਕਰ ਲਿਆ। Thank you sir.
Good.
ਨਾਮ ਦਾਮਨੀ ਹੈ ਤੇ ਮੈਂ ਪ੍ਰੀਤਮ ਫਿਟ ਅਕੈਡਮੀ ਜੁਆਇਨ ਕੀਤੀ ਨੂੰ ਸਿਰਫ ਔਰ ਸਿਰਫ 15 ਡੇਜ਼ ਹੋਏ ਆ ਤੇ ਮੇਰਾ ਫਸਟ ਟ੍ਰਾਇਲ ਆ ਤੇ ਮੈਨੂੰ ਸਰ ਨੇ ਫਸਟ ਟਾਈਮ ਦੇ ਵਿੱਚ ਕਲੀਅਰ ਕਰਾਇਆ। ਮੇਰਾ ਟਾਈਮਿੰਗ ਸੀਗਾ 4:25 ਤੇ, ਪਰ ਮੈਂ ਆਪਣੇ ਆਪ 'ਚ ਹੋਰ ਇੰਪਰੂਵਮੈਂਟ ਲੈ ਕੇ ਆਵਾਂਗੀ ਤਾਂ ਕਿ ਮੇਰਾ 3 ਤੇ 3 ਵਾਲੀ ਰੋ ਦੇ ਵਿੱਚ ਕਲੀਅਰ ਹੋ ਸਕੇ।
ਗੁੱਡ।